ਜਿਹੜਾ ਅੱਜ ਇੰਸਪੈਕਸ਼ਨ ਕੀਤੀ, ਇੱਥੇ ਟੀਮ ਪਹੁੰਚੀ ਹੈ, ਇਹਦੇ ਕੀ ਕਹਿਣਾ ਚਾਹੁੰਦੇ ਹੋ ਜੀ, ਕਾਹਦੇ ਲਈ?
ਮਾਹੀ ਸਾਹਿਬ, ਬੰਗੇ ਦੇ ਲਈ ਹਮੇਸ਼ਾ ਹੀ ਸੀਐਮ ਸਾਹਿਬ ਨੇ ਬਹੁਤ ਹੀ ਨੇੜਤਾ ਦਿਖਾਈ ਆ, ਕਿਉਂਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਪਿੰਡ ਖਟਕੜ ਕਲਾਂ, ਜਿਸ ਨੂੰ ਉਹਨਾਂ ਨੇ ਰਾਜਧਾਨੀ ਬਣਾਇਆ ਔਰ ਉੱਥੋਂ 16 ਮਾਰਚ ਨੂੰ ਸਹੁੰ ਚੁੱਕ ਕੇ ਉਹਨਾਂ ਨੇ ਮੁੱਖ ਮੰਤਰੀ ਦੀ ਸੇਵਾ ਨਿਭਾਈ ਸੀ। ਅੱਜ ਬੰਗੇ ਦੇ ਵਿੱਚ ਦੁਬਾਰਾ ਫਿਰ ਉਹਨਾਂ ਨੇ ਜੋ ਮੁਹੱਲਾ ਕਲੀਨਿਕ 2 ਤਰੀਕ ਨੂੰ ਪੰਜਾਬ ਨੂੰ ਸਮਰਪਿਤ ਕੀਤੇ ਜਾਣੇ ਆ, ਪਰ ਉਹਨਾਂ ਦੀ ਓਪਨਿੰਗ ਕਰਨ ਦੇ ਲਈ ਬੰਗੇ ਦੇ ਮੁਹੱਲਾ ਕਲੀਨਿਕ ਨੂੰ ਚੁਣਿਆ। ਅੱਜ ਉਸ ਸੰਬੰਧੀ ਅਸੀਂ ਮਾਨਯੋਗ ਡੀ ਸਾਹਿਬ ਮੇਰੇ ਨਾਲ, ਮਾਨਯੋਗ ਐਸਐਸਪੀ ਸਾਹਿਬ ਔਰ ਸਮੂਹ ਸਿਵਲ ਪੁਲਿਸ ਪ੍ਰਸ਼ਾਸਨ ਨੇ ਅਸੀਂ ਜਾਇਜ਼ਾ ਲਿਆ ਕਿ ਜਿਹੜਾ 2 ਤਰੀਕ ਨੂੰ ਫੰਕਸ਼ਨ ਕਰਵਾਇਆ ਜਾਵੇਗਾ ਰਾਜ ਪੱਧਰੀ, ਉਸ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਅੱਜ ਅਸੀਂ ਸਾਰਾ ਪ੍ਰਸ਼ਾਸਨ ਤੇ ਮੇਰੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਔਰ ਸਰਕਾਰ ਦੇ ਸਾਰੇ ਨੁਮਾਇੰਦੇ ਅੱਜ ਇੱਥੇ ਹਾਜ਼ਰ ਹੋਏ ਹਾਂ।
ਮੁਹੱਲਾ ਕਲੀਨਿਕ ਇੱਥੇ ਕਿੱਥੇ ਬਣਾਇਆ ਜਾ ਰਿਹਾ ਜੀ?
ਮੁਹੱਲਾ ਕਲੀਨਿਕ ਜਿਹੜਾ ਪੂਨੀਆ 10 ਨੰਬਰ ਵਾਰਡ ਦੇ ਵਿੱਚ ਹੈਗਾ, ਉਹ ਸਟੇਡੀਅਮ ਦੇ ਵਿੱਚ ਆ। ਉੱਥੇ ਆ ਕੇ ਮਾਨਯੋਗ ਸੀਐਮ ਸਾਹਿਬ ਉਸ ਦਿਨ ਜਿੱਥੇ ਜਨਤਾ ਨੂੰ ਵੀ ਸੰਬੋਧਨ ਕਰਨਗੇ ਔਰ ਜਿਵੇਂ ਕਿ ਕਦੀ ਵੀ ਉਹਨਾਂ ਨੇ ਮੈਨੂੰ ਕਿਸੇ ਗੱਲ ਦੇ ਲਈ ਨਾ ਨਹੀਂ ਕੀਤੀ, ਉਸ ਦਿਨ ਬੰਗੇ ਨੂੰ ਔਰ ਵਿਸ਼ੇਸ਼ ਤੌਰ 'ਤੇ ਦੁਆਬੇ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ ਉਹਨਾਂ ਦੇ ਆਉਣ ਦੇ ਨਾਲ, ਕਿਉਂਕਿ ਜਦੋਂ ਮੁੱਖ ਸੇਵਾਦਾਰ ਪੰਜਾਬ ਦਾ ਆਵੇ ਤਾਂ ਉਸ ਏਰੀਏ ਨੂੰ ਔਰ ਉਸ ਹਲਕੇ ਨੂੰ ਜ਼ਰੂਰ ਫਾਇਦਾ ਹੁੰਦਾ।
ਸਮਾਗਮ ਕਿਹੜੇ ਸਥਾਨ 'ਤੇ ਰੱਖਿਆ ਜੀ?
ਸਮਾਗਮ ਪੂਨੀਆ ਸਟੇਡੀਅਮ ਵਿੱਚ।
ਪੂਨੀਆ ਸਟੇਡੀਅਮ। ਹੋਰ ਕਿਸ ਤਰ੍ਹਾਂ ਦੇ ਸਰਕਾਰ ਵੱਲੋਂ ਕੀਤੇ ਜਾ ਰਹੇ ਜੀ ਉਪਰਾਲੇ?
ਸਰਕਾਰ ਦੇ ਉਪਰਾਲੇ ਤੁਹਾਨੂੰ 2 ਸਾਲ ਤੋਂ ਸਰ ਦਿਸ ਰਹੇ ਆ ਕਿ ਭਾਵੇਂ 42,000 ਨੌਕਰੀਆਂ ਦੇਣ ਦੀ ਗੱਲ ਕਰ ਲਈਏ, ਭਾਵੇਂ ਬਿਜਲੀ ਦੀ ਗਰੰਟੀ ਨੂੰ ਪੂਰਾ ਕਰਨ ਦੀ ਗੱਲ ਕਰ ਲਈਏ, ਭਾਵੇਂ ਸ਼ਹੀਦਾਂ ਨੂੰ ਸਨਮਾਨ ਰਾਸ਼ੀ ਦੇਣ ਦੀ ਗੱਲ ਕਰ ਲਈਏ ਔਰ ਭਾਵੇਂ ਹੈਲਥ ਅਤੇ ਐਜੂਕੇਸ਼ਨ 'ਤੇ ਜਿਹੜੇ ਪਹਿਲੇ ਸਾਲ ਹੀ ਕੰਮ ਸਟਾਰਟ ਹੋ ਗਏ, ਔਰ ਜੋ ਸੀਐਮ ਸਾਹਿਬ ਨੇ ਪਿਛਲੇ 2 ਸਾਲ ਤੋਂ, 1.75 ਸਾਲ ਤੋਂ ਵਚਨਬੱਧਤਾ ਦਿਖਾਈ ਹੈ ਪੰਜਾਬ ਨੂੰ ਦੁਬਾਰਾ ਰੰਗਲਾ ਖੁਸ਼ਹਾਲ ਪੰਜਾਬ ਦਾ, ਉਹ ਪੰਜਾਬ ਵੀ ਗਵਾਹੀ ਔਰ ਪੰਜਾਬ ਦੇ ਲੋਕੀ ਇਸ ਟਾਈਮ ਪੂਰੇ ਖੁਸ਼ ਹਨ ਪੰਜਾਬ ਸਰਕਾਰ ਤੋਂ ਜੀ।
ਪੰਜਾਬ ਵਿੱਚ ਧਰਨੇ ਮੁਜ਼ਾਹਰੇ ਬੜੇ ਲੱਗ ਰਹੇ ਜੀ।
ਜਿਹੜੇ ਧਰਨੇ ਮੁਜ਼ਾਹਰੇ ਆ, ਦੇਖੋ, ਪ੍ਰੋਟੈਸਟ ਕਰਨਾ ਜਨਤਾ ਦਾ ਹੱਕ ਆ, ਪਰ ਸੀਐਮ ਸਾਹਿਬ ਦੇ ਔਰ ਪੰਜਾਬ ਸਰਕਾਰ ਦੇ ਹਰ ਇੱਕ ਦੀ ਜੋ ਮੰਗ ਹੈ ਉਹ ਧਿਆਨ ਵਿੱਚ ਹਨ। ਆਉਣ ਵਾਲੇ ਸਮੇਂ ਵਿੱਚ ਉਹ ਸਾਰੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ ਜੀ।
ਠੀਕ ਹੈ ਜੀ, thank you.
ਠੀਕ।
This is what my idea.
ਕਿਉਂਕਿ ਇਹਦੇ ਵਿੱਚ ਇੱਕ ਫਾਇਦਾ ਹੈ ਕਿ ਇਹਦੇ ਵਿੱਚ ਮਿੱਟੀ ਮੁੱਟੀ ਉੱਡੂਗੀ ਨਹੀਂ।
This is plain also, हाँ सर, मिट्टी नहीं उड़ेगी। दूसरी मैं आपको पॉइंट बताऊं कि ये इतना परफेक्ट मतलब है कि आपने वहीं खड़े होके भी हमने अगर कुछ करना है, बुकेज देने हैं, welcome के लिए बोलना है, तो I arrange everything in this.
Because we in the center we'll have to make a helipad. It can't be soft. It has to be hard.
Hard.
ਹਾਂ,
मैचिंग वो तो अकॉर्डिंगली जो रिक्वायरमेंट है, that will be done.
वहाँ से बाय व्हीकल जाना पड़ेगा हमको दूसरा ग्राउंड?
हाँ जी, नहीं, पैदल ही, अंदर से ही गेट है।
वो दिखा दे।
अंदर से
एक बार।
ਇਹ ਬਾਹਰ ਹੀ ਚਲੀਏ। ਹਾਂਜੀ, ਨਾਲ ਹੀ ਹੈਗਾ। The dirty part of your school.
No, actually this needs lot of funds to be done. We are planning here the grounds, other grounds with equipment, but I want, मेरा तो ये सर को था कि आपके नवां शहर के इस डिस्ट्रिक्ट में there is no sports academy. तो मैं उनको पिछले 3 साल से कह रही हूँ, सर, स्पोर्ट्स एकेडमी बना दीजिए, स्विमिंग पूल बनाओ, रनिंग ट्रैक बनाओ, एथलेटिक, तो वो मतलब, but that needs lot of funds, तो वो।